ਸਤਮੀ ਦਾ ਇਥੇ ਹੈ ਮੌਤ ਦੇ ਮੂੰਹ ਦੇ ਵਿੱਚ ਇਥੋਂ ਬੰਦਾ ਡੇਗ ਗਿਆ ਖਤਮ ਕੋਈ ਡਾਕਟਰ ਨਹੀਂ ਕੋਈ ਕੁਝ ਨਹੀਂ ਕੁਝ ਨਹੀਂ ਕੋਈ ਵੀ ਕੁਝ ਨਹੀਂ ਕਰ ਸਕਦਾ ਵਿਦੇਸ਼ ਕੇ ਕਮਲਜੀਤ ਸਿੰਘ ਨੇ ਬੀਤੇ ਦਿਨੀ ਇੱਕ ਵੀਡੀਓ ਬਣਾਈ ਸੀ ਜਿਸ ਦੇ ਵਿੱਚ ਉਹ ਦੱਸ ਰਿਹਾ ਸੀ ਕਿ ਇੰਨੀ ਉੱਪਰਲੀ ਮੰਜ਼ਲ ਤੇ ਕੰਮ ਕਰਨਾ ਕਿੰਨਾ ਔਖਾ ਹੈ ਤੇ ਕਿਵੇਂ ਇੱਥੇ ਜਾ ਕੇ ਪੈਸੇ ਕਮਾ ਰਿਹਾ ਹੈ ਇਸ ਤੋਂ 2 ਦਿਨ ਬਾਅਦ ਹੀ ਉਸੇ ਤਰ੍ਹਾਂ ਹੀ ਉਸ ਦੀ ਜਾਨ ਚਲੀ ਗਈ ਜਿਸ ਗੱਲ ਦਾ ਉਸ ਨੂੰ ਡਰ ਸੀ ਕਰੀਬ ਹੈ 20 ਸੈਕਿੰਡ ਦੀ ਲਾਈਵ ਹੋ ਕੇ ਵੀਡੀਓ ਬਣਾਈ ਗਈ ਸੀ ਕਮਲਜੀਤ ਦੇ ਵੱਲੋਂ ਅਤੇ ਉਸਦੀ ਉਸੇ ਤਰ੍ਹਾਂ ਹੀ ਜਾਨ ਚਲੀ ਗਈ ਜਿਸ ਤੋਂ ਬਾਅਦ ਹਰ ਪਾਸੇ ਲੋਕ ਹੈਰਾਨ ਰਹਿ ਗਏ ਹੁਸ਼ਾਰਪੁਰ ਦੇ ਦਸੂਹਾ ਦੇ ਪਿੰਡ ਟੇਰਖਿਆਣਾ ਦਾ ਰਹਿਣ ਵਾਲਾ ਇਹ ਮੁੰਡਾ ਜਿਸਦੀ ਵੀਡੀਓ ਲੋਕਾਂ ਨੇ ਬੀਤੇ ਦਿਨੀ ਦੇਖੀ ਸੀ ਅਤੇ ਹੁਣ ਪਤਾ ਲੱਗਿਆ ਕਿ ਉਸੇ ਤਰ੍ਹਾਂ ਹੀ ਉਚਾਈ ਤੋਂ ਡਿੱਗ ਕੇ ਉਸਦੀ ਜਾਨ ਗਈ ਹੈ ਇਸ ਤੋਂ ਪਹਿਲਾਂ ਉਸਦੀ ਇਹ ਵੀਡੀਓ ਘਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਦੇਖੀ ਗਈ ਸੀ ਜਿਸ ਦੇ ਵਿੱਚ ਉਹ ਦੱਸ ਰਿਹਾ ਹੈ ਕਿ ਪੈਸੇ ਕਮਾਣਾ ਕਿੰਨਾ ਜ਼ਿਆਦਾ ਮੁਸ਼ਕਲ ਹੈ ਆਪਣੇ ਮੋਬਾਈਲ ਤੋਂ ਹੀ ਬਿਲਡਿੰਗ ਦੇ ਨੀਚੇ ਵੱਲ ਨੂੰ ਉਹ ਦਿਖਾ ਰਿਹਾ ਸੀ ਕਿ ਮੈਂ ਕਿੰਨੀ ਉਚਾਈ ਤੇ ਕੰਮ ਕਰ ਰਿਹਾ ਤੇ ਜੇਕਰ ਇੱਥੋਂ ਕੋਈ गिर ਜਾਵੇ ਤਾਂ ਉਸਦੇ بچਣ ਦਾ ਕੋਈ ਵੀ ਚਾਂਸ ਨਹੀਂ ਹੈ 5ਵੀਂ ਮੰਜ਼ਿਲ ਤੋਂ गिर ਕੇ ਨੌਜਵਾਨ ਮੁੰਡੇ ਦੀ ਜਾਨ ਗਈ ਹੈ ਜਿਸ ਤੋਂ ਬਾਅਦ ਪਤਾ ਲੱਗਿਆ ਕਿ ਕਿੰਜ ਮ੍ਰਿਤਕ ਦੀ ਮਾਂ ਆਪਣੇ ਪੁੱਤ ਦੀ ਮ੍ਰਿਤਕ ਦੇ ਨੂੰ ਦੇਖਣ ਦੇ ਲਈ ਤਰਸ ਰਹੀ ਹੈ ਉਹਨਾਂ ਨੇ ਦੱਸਿਆ ਕਿ ਬੀਤੇ ਕਈ ਸਾਲਾਂ ਤੋਂ ਉਹਨਾਂ ਦਾ ਪੁੱਤ ਵਿਦੇਸ਼ ਦੇ ਵਿੱਚ ਹੈ ਤੇ ਜਦੋਂ ਵੀ ਉਸ ਨੂੰ ਆਉਣ ਦੀ ਗੱਲ ਆਖਦੇ ਤਾਂ ਉਹ ਇਹੀ ਆਖਦਾ ਸੀ ਕਿ ਉਹ ਇਸ ਵਾਰ ਜ਼ਰੂਰ ਆ ਜਾਵੇਗਾ ਪਰ ਨਹੀਂ ਪਤਾ ਸੀ ਕਿ ਇਸ ਹਾਲ ਦੇ ਵਿੱਚ ਪੁੱਤ ਨੇ ਮਾਂ ਦੇ ਸਾਹਮਣੇ ਪਿਆ ਹੋਣਾ 7 ਦਾ ਗਿਆ ਸੀ 17 ਸਾਲ ਬੇਟੇ ਨੇ ਹੋ ਗਏ ਬਹੁਤ ਸੋਹਣਾ ਕੰਮ ਕਰਦਾ ਸੀ ਕੀ ਕੰਮ ਸੀ ਉੱਥੇ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ ਇਸੋ ਨੰਨ ਵਿੱਚ ਆਇਆ ਸੀ ਕੋਲ ਤੇ ਹੈ ਨਹੀਂ ਸੀ ਸਾਡਾ ਕੋਈ ਵੀ ਜੀ ਤੇ ਉਹ ਲੰਗਾ ਪੈੜ ਤੋਂ ਪੈਰ ਤੱਕ ਗਿਆ ਤੇ ਸਿਰ ਵਿੱਚ ਸਾਟ ਲੱਗਣ ਕਰਕੇ ਮੌਤ ਹੋ ਗਈ। ਹਮ ਨੂੰ ਫੋਨ ਤੇ ਪਤਾ ਲੱਗਾ ਸਾਰਾ ਫੋਨ ਤੇ ਪਤਾ ਲੱਗਾ ਸਾਡਾ ਆਪਣਾ ਅਸਲੀ ਕੋਈ ਬੰਦਾ ਉੱਥੇ ਨਾਲ ਹੈ ਨਹੀਂ ਸੀ। ਬੇਟਾ ਮੇਰਾ ਕੱਲਾ ਹੀ ਸੀ। ਸਵੀਟ ਲੈਂਡ ਦੇ ਬਾਗਰ ਤੇ ਰੰਗਾ ਸੋ। ਪਰ ਕਿਨੇ ਬੱਚੇ ਹੈ? ਦੋ ਬੇਟੇ ਇੱਕ ਬੇਟੀ। ਅਮਰਜੀਤ ਤੇ ਵੱਡਾ। ਅਮਰਜੀਤ ਵੱਡਾ ਹੀ। ਫੋਨ ਤੇ ਗੱਲ ਕੀਤੀ ਆਪਣੇ ਬੇਟੇ ਨਾਲ। ਹਾਂਜੀ। ਆਖਰ ਵਾਰ ਕੀ ਗੱਲ ਹੋਈ ਸੀ ਬੇਟੇ? ਉਹੀ ਗੱਲ ਉਹੀ ਤੇ ਮੈਂ ਆ ਜਾਣਾ ਮੈਂ ਹੋਏ 7 ਸਾਲ ਤੋਂ ਕਹਿ ਰਹੀ ਸੀ ਬੇਟਾ ਜੀ ਘਰ ਆ ਜਾ ਬੇਟਾ ਜੀ ਘਰ ਆ ਜਾ ਤੇ ਉਹ ਹਰ ਵੇਲੇ ਹੋਏ ਕਹਿ ਦਿੰਦਾ ਸੀ ਮੈਨੂੰ ਮੈਂ ਹੁਣ ਆ ਗਿਆ ਹੁਣ ਆ ਗਿਆ ਪਰ ਵਾਪਸ ਨਹੀਂ ਆਇਆ ਜਿੱਦਾਂ ਦਾ ਕਰੂੰ ਗਿਆ ਆਖਰ ਆ ਮੌਕਾ ਆ ਗਿਆ ਸਾਡੇ ਤੇ ਜਿਹੜੀ ਉਹਦੀ ਡੈਡ ਪੇੜੀ ਕਹਿੰਦੇ ਨੇ ਘਰ ਦੌਰ ਮੈਂ ਤਾਂ ਜਿਆਦ ਸਰਕਾਰ ਤੋਂ ਮੰਗ ਕਰਦੀ ਕਹਿੰਦੇ ਸਰਕਾਰ ਤੋਂ ਮੰਗ ਕਰਦੀ ਕਿ ਮੇਰੇ ਬੱਚੇ ਦਾ ਮੈਨੂੰ ਸਹਯੋਗ ਦਿੱਤਾ ਜਾਵੇ ਘਰ ਭੇਜਿਆ ਜਾਵੇ ਦੂਸਰਾ ਮੇਰਾ ਜੀ ਗਿਆ ਸੀ ਆ

ਉਹ ਸਾਨੂੰ ਕੀ ਇਹ ਲੈਣਾ 프랑ਸ ਦੇ ਵਿੱਚ ਟਾਇਲ ਪੱਥਰ ਦਾ ਕੰਮ ਕਰਦੇ ਸੀ ਕਿਹੜੀ ਸ਼ਹਿਰ ਤੇ ਪਹਿਲਾਂ ਪੈਰਿਸ ਸੀਗੇ ਬਾਅਦ ਵਿੱਚ ਸਵਿਟਜ਼ਰਲੈਂਡ ਦੇ ਬਾਰਡਰ ਤੇ ਚਲੇ ਗਏ ਤੇ 4 ਤਰੀਕੀ ਸ਼ਾਮ ਨੂੰ ਪਿੰਡ 'ਚ ਪਤਾ ਲੱਗਿਆ ਨੂੰ 5 ਤਰੀਕੀ ਸਵੇਰੇ ਪਤਾ ਲੱਗਾ ਕੀ ਹੋਇਆ ਸੀ ਉੱਥੇ ਕਿਦਾਂ ਕਿਸ ਤਰ੍ਹਾਂ ਮੌਤ ਹੋ ਪੈੜ ਤੋਂ ਕਹਿੰਦੇ ਪੈਰ ਸਲਿੱਪ ਕਰ ਗਿਆ ਤੇ ਉਹਦੇ ਕਰਕੇ ਡੈਥ ਹੋ ਗਈ ਬਿਲਡਿੰਗ ਦੇ ਕੰਸਟਰਕਸ਼ਨ ਦਾ ਹਾਂਜੀ ਕੰਸਟਰਕਸ਼ਨ ਦਾ ਸਕੁਆਇਰ ਹੋਲਡਿੰਗ ਦੇ ਪੈਰ ਸਲਿੱਪ ਕਰਨਾ ਡਿੱਗ ਗਿਆ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਉਸ ਕਿੰਨਾ ਸਰਕਾਰ ਬਸ ਇਹ ਹੀ ਹੈ ਜੇ ਸਾਡੀ ਬੋਡੀ ਆ ਜਾਵੇ ਐ ਸੰਸਕਾਰ ਇੱਥੇ ਕਰਨਾ ਚਾਹੁੰਦੇ ਆਪਣੇ ਪਿੰਡ ਹੀ ਮੇਰੇ ਪਿੰਡ ਚ ਬਹੁਤ ਦੁਖਦਾਈ ਘਟਨਾ ਵਾਪਰੀ ਹੈ ਜੀ ਬਹੁਤ ਵਧੀਆ ਸਵਾਦ ਦਾ ਠੰਡੇ ਸਵਾਦ ਦਾ ਬੱਚਾ ਸੀ ਉਹ ਮਿਹਨਤੀ ਸੀ 16 ਸਾਲ ਤੋਂ ਆਪਣੇ ਪਰਿਵਾਰ ਲਈ ਮਾਰ ਰੋਟੀ ਪਣੇ ਦਾ ਜਗਾੜ ਕਰਨ ਲਈ ਉਹ ਬਾਹਰ ਵਿਦੇਸ਼ਾਂ ਚ ਗਿਆ ਆਇਆ ਸੀ ਘਰ ਦੀ ਹਾਲਤ ਕੀ ਹੋ ਗਈ ਸੀ ਘਰ ਦੀ ਹਾਲਤ ਕਿਹਕੇ ਕੋਣ ਕੋਣ ਘਰ ਦੇ ਵਿੱਚ ਉਹਦੇ ਫਾਦਰ ਸਾਹਿਬ ਨੇ ਜੀ ਤੇ ਕੋਲਾ ਬ్రਦਰ ਹੈ ਤੇ ਮਾਦਰੀ ਸਿਸਟਰ ਦੀ ਮੈਰਿਜ ਹੋ ਚੁੱਕੀ ਹੈ ਬ్రਦਰ ਅਨਮਰਡ ਹੈ ਤੇ ਫਾਦਰ ਸਾਹਿਬ ਉਸ ਚੋ ਰਟਾਇਰ ਨੇ ਠੀਕ ਹੈ ਪਰ ਘਰ ਦੀ ਹਾਲਤ ਇੰਨੀ ਵਧੀਆ ਵੀ ਨਹੀਂ ਕਹਿ ਸਕਦੇ ਕਮਾਈ ਕਰਨ ਵਾਸਤੇ ਬਾਹਰ ਤੇ ਬਹੁਤ ਕਮਾਈ ਕਰਨ ਵਾਸਤੇ ਵਰ ਗਿਆ ਹੈ ਜੀ ਤੇ ਬਹੁਤ ਮਾੜੀ ਘਟਨਾ ਜੀ ਕੀ ਕਹਿ ਸਕਦਾ ਸਰਕਾਰ ਤੋਂ ਕੀ ਮੰਗ ਕਰਦੇ ਸਰਕਾਰ ਕੋਈ ਸੀ ਅਸੀਂ ਮੰਗ ਕਰਦੇ ਜੀ ਪਲੀਜ਼ ਜੋ ਪਾਣਾ ਬਪਾ ਨਸੂ ਦਾ ਮਾਰਾ ਇਹ ਨੂੰ ਮਨਜ਼ੂਰੀ ਉਹ ਬਾਪਰ ਗਿਆ ਸਰਕਾਰ ਕੋਲੋਂ ਅਸੀਂ ਇਹੀ ਮੰਗ ਕਰਦੇ ਆ ਕਿ ਪੁਲਿਸ ਕਿਸੇ ਸਾਡੀ ਹੈਲਪ ਕੀਤੇ ਉਹਦੀ ਡੈੱਡ ਬੋਡੀ ਜੋ ਆ ਸੀ ਇੰਡੀਆ ਦੇ ਆ ਸਕੀਏ ਉਹਦੇ ਪਰਿਵਾਰ ਉਹਦੀ ਸ਼ਰੀਰ ਦੇ ਅੰਤਿਮ ਦਰਸ਼ਨ ਕਰ ਸਕਣ ਆ ਦੇਖ ਲਓ ਇਹ ਅਸਾ ਕੰਮ ਹੀ ਕਰ ਜਾਏ ਉਹ ਸਾਹਮਣੇ ਵੀ ਕਰਨਾ ਹੈ ਕੋਈ ਗਾਹਣੇ ਛੇ ਆ ਪਲਾਸਟਿਕ ਲਈ ਸਾਰੇ ਉੱਥੇ ਢੱਲੇ ਆ ਸੋ ਕੁਝ ਵੀ ਇਹੀ ਤਕਰੀ ਅਸਾਂ ਦੀਆਂ ਬਾਰੀਆਂ ਬੁਰੀਆਂ ਕਰਦੀਆਂ ਹਾਲਾਤ ਇਹ ਠੀਕ ਲੱਗਿਆ ਸਤਮੀ ਦਾਇਤ ਹੈ ਮੌਤ ਦੇ ਮੂੰਹ ਦੇ ਵਿੱਚ ਇੱਥੋਂ ਬੰਦਾ ਡੇਗ ਗਿਆ ਖਤਮ ਕੋਈ ਡਾਕਟਰ ਨਹੀਂ ਕੋਈ ਕੁਝ ਨਹੀਂ ਕੁਝ ਨਹੀਂ ਵੀ ਕੋਈ ਵੀ ਕੁਝ ਨਹੀਂ ਕਰ ਸਕਦਾ ਸਤਮੀ ਦਾਇਤ ਹੂੰ ਤੇ ਮੇਰੇ ਵੀਰ ਸਾਰੇ ਐੇ ਥੋੜੇ ਧਿਆਨ ਨਾਲ ਖਰਚਿਆ ਕਰੋ ਕਿਉਂਕਿ ਬੰਦੇ ਬੜੇ ਔਖੇ ਹੈ ਤੇ ਡਾਉਣ ਲੱਗੇ ਆਪਾਂ ਕਹਿੰਨੇ ਆ ਤੂੰ ਵੀ ਆ ਜਾ ਫਲਾਣੇ ਹੱਟੀਆਂ ਆ ਨਾ ਤੂੰ ਵੀ ਆ ਜਾ ਕੋਈ ਗੱਲ ਹੀ ਨਹੀਂ ਯਾਰ ਆ ਜਾ ਮੀਰੇ ਗਲਤ ਗੱਲ ਹੈ ਅਏ ਥੋੜੇ ਜਿਹਾ ਹਿਸਾਬ ਨਾਲ ਖਰਚਾ ਕਰੋ ਆਪਣਾ ਸਹੀ ਸਿਸਟਮ ਰੱਖੋ ਨੋਰਮਲੀ ਨਹਾਇਆ ਵੀ ਕਰੋ ਚਲੋ ਠੀਕ ਹੈ ਸਾਰਿਆਂ ਨੂੰ ਸਸਿਕਾ